ਜੈ ਸੀਤਾ ਰਾਮ ਜੀ ਤੇ ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਹੁਣੇ ਨਿਊਜ਼ ਦੇਖ ਕੇ ਆਇਆ ਤੇ ਜਿਹੜਾ ਕਿਸਾਨ ਮੋਰਚਾ ਲੱਗਿਆ ਹੋਇਆ ਉੱਥੇ ਪੰਜਾਬ ਦੇ ਵਿੱਚ ਤੇ ਡੱਲੇਵਾਲ ਜੀ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ। ਕਹਿੰਦੇ ਕਿਸੇ ਵੀ ਟਾਈਮ ਉਹਨਾਂ ਦੇ ਬਾਡੀ ਪਾਰਟਸ ਜਿਹੜੇ ਨੇ ਉਹ ਕੰਮ ਕਰਨਾ ਬੰਦ ਕਰ ਸਕਦੇ ਆ, ਕੁਝ ਵੀ ਹੋ ਸਕਦਾ। ਮੈਨੂੰ ਬਾਈ ਇੱਕ ਗੱਲ ਨਹੀਂ ਸਮਝ ਆਈ, ਦੋ ਸਾਲ ਪਹਿਲਾਂ ਤੁਸੀਂ ਧਰਨਾ ਲਾਇਆ, ਸਾਢੇ ਸੱਤ ਸੌ ਕਿਸਾਨ ਤੁਸੀਂ ਸ਼ਹੀਦ ਕਰਾ ਲਿਆ, ਕੋਈ ਹੱਲ ਨਹੀਂ ਨਿਕਲਿਆ। ਉਸ ਤੋਂ ਬਾਅਦ ਤੁਸੀਂ ਸਾਲ ਬਾਅਦ ਫੇਰ ਧਰਨਾ ਲਾਇਆ, ਫੇਰ ਉਹਦੇ ਵਿੱਚ ਦੋ ਬੱਚੇ ਮਾਰੇ ਗਏ, ਕਿੰਨੇ ਬੰਦੇ ਜਿਹੜੇ ਸੀ ਉਹ ਫੱਟੜ ਹੋ ਗਏ, ਕਿੰਨਿਆਂ ਨੇ ਅੱਖਾਂ ਗਵਾ- ਆਪਣੀਆਂ ਗਵਾ ਲੀਆਂ ਤੇ ਕਿੰਨੇ ਸੀ ਇਹ ਜਿਹੜੇ ਇਹਨਾਂ ਨੇ ਐਕਸਪਾਇਰਡ ਗੋਲੇ ਸੁੱਟੇ ਉਹਦੇ ਕਰਕੇ ਹਾਰਟ ਅਟੈਕ ਨਾਲ ਮਾਰੇ ਗਏ। ਮੈਨੂੰ ਨਹੀਂ ਸਮਝ ਆਉਂਦਾ ਕਿ ਤੁਸੀਂ ਹੁਣ ਦੁਬਾਰਾ ਬਹਿ ਗਏ ਹੋ ਜੀ ਮੋਰਚੇ ਤੇ, ਤੁਸੀਂ ਫੇਰ ਉਹੀ ਪੈਸਾ ਲੱਗੂਗਾ, ਫੇਰ ਲੋਕ ਸ਼ਹੀਦ ਹੋਣਗੇ। ਤੁਸੀਂ ਰੋਜ਼ ਪੰਜਾਬ ਦਾ ਕੋਈ ਮੁੱਦਾ ਹੋਵੇ, ਕੋਈ ਡਿਮਾਂਡ ਹੋਵੇ, ਉਹਦੇ ਲਈ ਪੰਜਾਬੀਆਂ ਨੂੰ ਧਰਨਾ ਲਾਉਣਾ ਪੈਂਦਾ ਤੇ ਸਾਡੀਆਂ ਧੀਆਂ ਭੈਣਾਂ ਬਜ਼ੁਰਗ ਮਾਵਾਂ ਉੱਥੇ ਡਾਂਗਾਂ ਖਾ ਰਹੀਆਂ ਭਈਆਂ ਕੋ। ਬਾਈ ਮੈਨੂੰ ਕੋਈ ਗੱਲ ਨਹੀਂ ਸਮਝ ਆਉਂਦੀ, ਸਾਰਾ ਕੁਝ ਤੁਹਾਡਾ ਉਹਨਾਂ ਨੇ ਲੁੱਟ ਲਿਆ, ਤੁਹਾਨੂੰ ਲੁੱਟ ਰਹੇ ਆ, ਕੁੱਟ ਰਹੇ ਆ, ਪਾਣੀ ਤੁਹਾਡਾ ਲੁੱਟ ਲਿਆ। ਪਹਿਲਾਂ ਮੈਨੂੰ ਦੱਸੋ ਅਠੱਤਰ ਤੋਂ ਉੱਨੀ ਸੌ ਪਚਾਨਵੇਂ ਤੱਕ ਤਿੰਨ ਲੱਖ ਪੰਜਾਬੀ ਮਾਰਤਾ ਇਹਨਾਂ ਨੇ ਫੇਕ ਐਨਕਾਊਂਟਰਾਂ 'ਚ, ਸਿੱਖ ਜੈਨੋਸਾਈਡ ਕੀਤਾ ਗਿਆ, ਠੀਕ ਹੈ। ਉੱਨੀ ਸੌ ਚੁਰਾਸੀ 'ਚ ਫੇਰ ਜੈਨੋਸਾਈਡ ਕੀਤਾ ਗਿਆ। ਉਹ ਤੋਂ ਬਾਅਦ ਪੰਜਾਬ ਦੇ ਹਿੰਦੂ ਇਹਨਾਂ ਨੇ ਬੱਸਾਂ 'ਚੋਂ ਲੁਹਾ ਲੁਹਾ ਕੇ ਮਰਵਾਏ, ਠੀਕ ਹੈ। ਇਹਨਾਂ ਨੇ ਆਪਣੇ ਕੈਟ ਵਾੜੇ, ਆਪਣੇ ਮੁਖਬਰ ਵਾੜੇ, ਇਹਨਾਂ ਨੇ ਉਹ ਘਾਣ ਕੀਤਾ। ਉਦੋਂ ਧੀਆਂ ਦੀ ਇੱਜ਼ਤਾਂ ਲੁੱਟੀਆਂ, ਉਹ ਸਿੱਖਾਂ ਦੇ ਗਲ ਪਾਤਾ ਜੀ, ਉਹ ਖਾਲਿਸਤਾਨੀ ਕਰ ਰਹੇ ਨੇ। ਘਾਣ ਕਿਹਦਾ ਹੋਇਆ? ਪੰਜਾਬ ਦਾ। ਫੇਰ ਤੁਸੀਂ ਇਹਨਾਂ ਨੇ ਜਾਟਾਂ ਨੇ ਮੋਰਚਾ ਲਾਇਆ, ਉਹ 'ਚ ਇਹਨਾਂ ਨੇ ਕਿੰਨੇ ਜਿਹੜੇ ਜਾਟ ਸੀ ਉਹ ਮਾਰਤੇ। ਬਾਈ ਏਕਤਾ ਅਖੰਡਤਾ ਦਾ ਜਿਹੜਾ ਟੋਕਰਾ ਉਹ ਅਸੀਂ ਢੋਣਾ, ਸਰਕਾਰਾਂ ਨੂੰ ਨਹੀਂ ਦਿਖਦਾ। ਜੋ ਅੱਜ ਇਹਨਾਂ ਨੇ ਹਾਲਾਤ ਲਿਆ ਤੇ ਪਾਣੀ ਸਾਡੇ 'ਚ ਜ਼ਹਿਰ ਫ- ਫੈਲਾਤੀ, ਠੀਕ ਹੈ। ਮੈਨੂੰ ਦੱਸੋ ਕਿਹੜੀ ਸਟੇਟ 'ਚ ਜਿਹੜੀ ਕੈਂਸਰ ਦੀ ਟ੍ਰੇਨ ਚੱਲਦੀ ਆ, ਉਹ ਪੰਜਾਬ 'ਚੋਂ ਚੱਲਦੀ ਆ। ਇਹ ਧਾਰਮਿਕ ਮੁੱਦਾ ਨਹੀਂ ਹੈ, ਇਹਨੂੰ ਇਹ ਧਾਰਮਿਕ ਮੁੱਦਾ ਬਣਾਉਣਗੇ। ਜਾਟ ਹਿੰਦੂ ਨਹੀਂ ਹੈ, ਦੂਜੇ ਸਿੱਖਾਂ ਦਾ ਰੌਲਾ ਹੈ ਜੀ। ਜਿਹੜੇ ਖਾਲਿਸਤਾਨ ਨੂੰ ਪੂਰੀ ਦੁਨੀਆ ਆਪਣੇ ਬੱਚਿਆਂ ਨੂੰ ਪੜ੍ਹਾ ਰਹੀ ਹੈ, ਦੱਸਦੀ ਹੈ, ਜਦ ਬੀਬੀਸੀ ਨੇ ਪੋਲ ਕਰਾਇਆ ਉਦੋਂ ਵੀ ਖਾਲਸਾ ਰਾਜ ਨੂੰ ਨੰਬਰ ਵਨ ਕਿਹਾ ਗਿਆ, ਠੀਕ ਹੈ। ਦਿੱਲੀ ਨੇ ਆਪਣੇ ਮੀਡੀਆ ਨਾਲ, ਆਪਣੇ ਰਿਸੋਰਸਾਂ ਨਾਲ ਉਹ ਸੋਰਸ ਲਾ ਕੇ ਉਸ ਚੀਜ਼ ਨੂੰ ਇਹਨਾਂ ਨੇ ਅੱਤਵਾਦ ਬਣਾਤਾ। ਚੁਰਾਸੀ ਪਰਸੈਂਟ ਕੁਰਬਾਨੀਆਂ ਪੰਜਾਬ ਦੀਆਂ, ਸਿੱਖ ਫਾਂਸੀ ਤੇ ਚੜ੍ਹੇ, ਸਿੱਖ ਬਾਰਡਰਾਂ ਤੇ ਮਰੇ। ਜਦ ਇਹਨਾਂ ਤੇ ਕਹਿਣਾ ਅਕਾਲ ਪੈ ਜੇ, ਉਦੋਂ ਪੰਜਾਬ ਹਰਿਆਣਾ ਆਪਣੀ ਧਰਤੀ ਖਰਾਬ ਕਰਕੇ ਚੀਰ ਕੇ ਗਲਤ ਤੋਂ ਗਲਤ ਕੈਮੀਕਲ ਦਵਾਈਆਂ ਵਰਤ ਕੇ ਇਹਨਾਂ ਦੇ ਢਿੱਡ ਭਰੇ, ਇਹਨਾਂ ਦੀ ਫਸਲਾਂ ਉਗਾਵੇ, ਪਾਣੀ ਆਪਣਾ ਗਵਾਵੇ। ਮੈਨੂੰ ਦੱਸ ਤਾਂ ਦਿਓ ਅਸੀਂ ਕਦ ਤੱਕ ਮਰੀ ਜਾਵਾਂਗੇ? ਜਿਹੜੀ ਅਸੀਂ ਧਰਨਿਆਂ ਦੀ ਲੜਾਈ ਲੜ ਰਹੇ ਹਾਂ, ਅਸੀਂ ਆਜ਼ਾਦੀ ਵੱਲ ਨੂੰ ਕਿਉਂ ਨਹੀਂ ਤੁਰਦੇ? ਮਾੜੀ ਜਿਹੀ ਗੱਲ ਹੁੰਦੀ ਹੈ, ਇਹ ਮਿੰਟ 'ਚ ਤੁਹਾਡਾ ਬਾਰਡਰ ਬੰਦ ਕਰ ਦਿੰਦੇ ਨੇ।
ਹੁਣ ਇਹਨਾਂ ਨੇ ਫੌਜ ਵਾਲੀ ਨੌਕਰੀ ਬੰਦ ਕਰਤੀ। ਜਦ ਅਗਲੇ ਤੁਹਾਨੂੰ ਆਪਣਾ ਸਿਟੀਜ਼ਨ ਮੰਨਦੇ ਹੀ ਨਹੀਂ ਤੇ ਤੁਸੀਂ ਕਾਹਨੂੰ ਧੱਕੇ ਨਾਲ ਅਗਲੇ ਦੇ ਪੈਰਾਂ 'ਚ ਡਿੱਗਦੇ ਫਿਰਦੇ ਹੋ? ਮਹਾਰਾਸ਼ਟਰ ਨੇ ਜੁੱਤੀ ਫੇਰੀ, ਭਈਏ ਕੱਢੇ, ਕੋਈ ਨਹੀਂ ਬੋਲਿਆ। ਗੁਜਰਾਤ ਨੇ ਕੀਤਾ, ਕੋਈ ਨਹੀਂ ਬੋਲਿਆ। ਸਾਊਥ ਵਾਲੇ ਨੇ ਕੀਤਾ, ਕੋਈ ਨਹੀਂ ਬੋਲਿਆ। ਇਹ ਪੰਜਾਬ ਹਰਿਆਣੇ ਟਾਈਮ ਹੀ ਇਹਨਾਂ ਨੂੰ ਯਾਦ ਆ ਜਾਂਦਾ ਜੀ, ਹੁਣ ਦੇਸ਼ ਦੀ ਏਕਤਾ ਅਖੰਡਤਾ, ਉਹਨਾਂ ਟਾਈਮ ਯਾਦ ਨਹੀਂ ਆਉਂਦਾ। ਭਈਏ ਤੁਹਾਡੇ ਸਿਰਾਂ ਦੇ ਬਿਠਾ ਤੇ ਦੋ ਸੌ ਅੱਸੀ ਕਤਲ ਹੋਏ ਨੇ ਤਿੰਨ ਸਾਲ ਦੇ ਵਿੱਚ। ਉਹ ਤੁਹਾਡੇ ਬੱਚੇ ਮਾਰ ਰਹੇ, ਧੀਆਂ ਦੀਆਂ ਇੱਜ਼ਤਾਂ ਰੋਲ ਰਹੇ ਆ, ਕੋਈ ਸੁਣਵਾਈ ਨਹੀਂ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ। ਫੇਰ ਧਰਨਾ, ਤੁਹਾਡੇ ਦੋ ਕਤਲ ਹੋ ਜਾਂਦੇ, ਤੁਹਾਨੂੰ ਧਰਨਾ ਲਾਣਾ ਪਵੇ ਤੇ ਉਸ ਤੋਂ ਬਾਅਦ ਧਰਨੇ ਲਾਉਣ 'ਚ ਵੀ ਲੱਖੇ ਨੂੰ ਚੱਕ ਕੇ ਲੈ ਗਏ। ਉਹ ਬਾਈ ਜੀ, ਜਿਹੜੀ ਇਹ ਰੋਜ਼-ਰੋਜ਼ ਦੀ ਕਿਚ ਕਿਚ ਨਾ, ਰੋਜ਼ ਡਾਂਗਾਂ ਖਾਣੀਆਂ, ਜਲੀਲ ਹੋਣਾ, ਆਪਣੇ ਬਜ਼ੁਰਗਾਂ ਨੂੰ ਜਲੀਲ ਕਰਾਉਣਾ, ਇਹ ਆਜ਼ਾਦੀ ਦੀ ਲੜਾਈ ਲੜ ਲਓ। ਸਭ ਨੂੰ ਪਤਾ ਕਿ ਇਹ ਕੀ ਰੌਲਾ ਕੀ ਨਹੀਂ, ਇਹਨਾਂ ਨੇ ਧਰਮ 'ਚ ਬਣਾਉਣਾ। ਹੁਣ ਮੈਂ ਸਨਾਤਨੀ ਪਰਿਵਾਰ 'ਚ ਪਲਿਆ, ਮੈਂ ਮੈਨੂੰ ਵੀ ਦਿਖਦਾ ਕਿ ਇਹ ਸਾਰਾ ਕੁਝ ਜਿਹੜਾ ਹੈਗਾ ਬਾਈ ਜੀ ਆਪਣੀ ਹੋਂਦ ਦੀ ਲੜਾਈ ਹੈ, ਆਪਣੇ ਹੱਕਾਂ ਦੀ ਲੜਾਈ ਹੈ, ਇਹ ਧਰਮ ਦੀ ਲੜਾਈ ਨਹੀਂ ਹੈ। ਸਾਡੇ ਬੱਚੇ ਵਿਚਾਰੇ ਇੱਥੇ ਤੁਰੇ ਫਿਰਦੇ ਨੇ, ਦਿਹਾੜੀਆਂ ਲਾ ਰਹੇ ਨੇ, ਮਾਂ-ਬਾਪ ਬੱਚਿਆਂ ਨੂੰ ਰੋਂਦੇ ਨੇ। ਹੁਣ ਮੈਨੂੰ ਦੱਸੋ, ਕਿਸੇ ਟਾਈਮ ਬੱਚੇ ਨੂੰ ਰੋਟੀ ਮਿਲਦੀ, ਕਿਸੇ ਟਾਈਮ ਨਹੀਂ ਮਿਲਦੀ। ਤੁਹਾਡੇ ਬੱਚਿਆਂ ਦੀ ਨੌਕਰੀਆਂ ਤੇ ਭਈਏ ਬਿਠਾਤੇ ਅਗਲੇ ਨੇ, ਤੇ ਤੁਸੀਂ ਲੱਗੇ ਪਏ ਹੋ ਜੈ ਭਾਰਤ ਮਾਤਾ, ਜੈ ਭਾਰਤ ਮਾਤਾ। ਕੀ ਮਿਲਿਆ? ਕੀ ਕੁਛ ਨਹੀਂ ਮਿਲਣਾ। ਤੁਸੀਂ ਅੱਜ ਕਰ ਲਓ, ਸਭ ਕੁਝ ਲਟਵਾ ਕੇ ਤਬਾਹ ਕਰਕੇ ਲੜ ਲਓ, ਇਹ ਤੁਹਾਨੂੰ ਆਜ਼ਾਦ ਇਹਨਾਂ ਕੋ ਹੋਣਾ ਹੀ ਪੈਣਾ। ਬਾਈ ਜੀ, ਆਜ਼ਾਦੀ ਦੀ ਲੜਾਈ ਲੜ ਲਓ, ਨਹੀਂ ਸਭ ਕੁਝ ਤਬਾਹ ਹੋ ਜਾਣਾ। ਜਿਹੜਾ ਮਾੜਾ ਮੋਟਾ ਬਚਿਆ ਨਾ, ਉਹ ਵੀ ਖਤਮ ਹੋ ਜਾਊਗਾ। ਇਹ ਹੁਣ ਵੀ ਦੇਖ ਲਿਓ ਕਿਸਾਨ ਮੋਰਚੇ 'ਚ ਵਾੜ ਕੇ ਕੀ ਕੁਛ ਕਰਨਗੇ। ਹੁਣ ਇਹਨਾਂ ਦਾ ਟੁੱਚਾ ਜਿਹਾ ਭਈਆ ਕਹਿੰਦਾ ਜੀ ਉਹ ਵਹਾਂ ਪੇ ਸੱਤ ਸੌ ਲੜਕੀ ਗਾਇਬ ਹੋ ਗਈ। ਕਦੇ ਤੂੰ ਗੱਲ ਕੀਤੀ ਤੇਰਾਂ ਲੱਖ ਕੁੜੀ ਤੁਹਾਡੇ ਦੇਸ਼ 'ਚ ਗਾਇਬ ਹੋਈ ਆ, ਤੁਸੀਂ ਉਹਦੀ ਗੱਲ ਕੀਤੀ? ਉਹ ਜਿਹੜੇ ਇੱਜ਼ਤਾਂ ਦੇ ਰਾਖੇ ਸੀ ਉਹਨਾਂ ਨੂੰ ਇਹਨਾਂ ਦਾ ਮੀਡੀਆ ਜਿਹੜਾ ਰੇਪਿਸਟ ਦੱਸਣ ਤੇ ਲੱਗਿਆ ਪਿਆ। ਕਿਉਂ ਯਾਰ ਰੋਜ਼ ਆਪ ਵੀ ਜਲੀਲ ਹੁੰਦੇ ਹੋ, ਸਾਡੇ ਬਜ਼ੁਰਗਾਂ ਨੂੰ ਵੀ ਕਰਾਉਂਦੇ ਹੋ, ਸਾਡੇ ਬੱਚੇ ਵੀ ਉੱਥੇ ਮਾਰੇ ਜਾਂਦੇ ਨੇ ਬਾਰਡਰਾਂ ਤੇ, ਸਾਡੇ ਬੱਚੇ ਮਰ ਰਹੇ ਆ, ਫਿਰ ਵੀ ਅਸੀਂ ਅੱਤਵਾਦੀ। ਫਸਲ ਅਸੀਂ ਉਗਾਉਂਦੇ ਹਾਂ, ਫਿਰ ਵੀ ਅਸੀਂ ਅੱਤਵਾਦੀ। ਕਦ ਤੱਕ ਬਾਈ ਕਰੀ ਜਾਓਗੇ? ਅੱਜ ਕਰ ਲਓ, ਦਸ ਸਾਲ ਨੂੰ ਕਰ ਲਓ, ਸਾਨੂੰ ਆਜ਼ਾਦੀ ਦਾ ਰਾਹ ਚੁਣਨਾ ਪੈਣਾ। ਇਹ ਤੋਂ ਬਿਨਾਂ ਸਾਡੇ ਕੋਲ ਕੋਈ ਹੱਲ ਨਹੀਂ। ਸੱਤਰ ਸਾਲ ਹੋ ਗਏ ਬਾਈ ਧਰਨੇ ਲਾਉਂਦੇ, ਕੀ ਮਿਲਿਆ? ਮਿਲਿਆ ਕੀ ਮੈਨੂੰ ਦੱਸ ਤਾਂ ਦੋ। ਤੁਹਾਡੀ ਨੌਕਰੀਆਂ ਗਈਆਂ, ਜ਼ਮੀਨ ਗਈ, ਪਾਣੀ ਗਏ, ਬੱਚੇ ਗਏ, ਫਿਰ ਵੀ ਤੁਸੀਂ ਚਿੰਬੜੇ ਬੈਠੇ ਹੋ। ਏਕਤਾ ਅਖੰਡਤਾ ਅਗਲੇ ਨੂੰ ਨਹੀਂ ਦਿਖਦੀ। ਏਕਤਾ ਅਖੰਡਤਾ ਸਪਰਿੰਗ ਨੂੰ ਦੱਬੋਗੇ, ਅਗਲੇ ਨੂੰ ਵੀ ਪਤਾ ਕਿ ਇੱਕ ਹੱਦ ਤੋਂ ਬਾਅਦ ਜਾ ਕੇ ਉਹ ਛਾਲ ਮਾਰੂਗਾ।
ਪੰਜਾਬੀਓ, ਸੋਚ ਲਓ, ਹਲੇ ਵੀ ਵਕਤ ਆ। ਕਿਸਾਨ ਖਤਮ ਹੋ ਗਿਆ ਨਾ, ਸਾਰੇ ਬਿਜ਼ਨਸ ਤਬਾਹ ਹੋ ਜਾਣੇ ਆ, ਬਿਜ਼ਨਸ ਕੋਈ ਨਹੀਂ ਬਚਣਾ। ਕਿਸਾਨ ਨਾਲ ਹੀ ਸਾਰੇ ਰੁਜ਼ਗਾਰ ਚੱਲਦੇ ਨੇ। ਬਾਰਡਰ ਤੁਹਾਡਾ ਅਗਲੇ ਨੇ ਬੰਦ ਕਰਤਾ, ਉੱਥੇ ਗੁਜਰਾਤ 'ਚ ਖੋਲਤਾ। ਅਗਲੇ ਦੇ ਲੋਕ ਲੈ ਰਹੇ ਨੇ ਐਸ਼ਾਂ, ਕਰ ਰਹੇ ਨੇ ਬਿਜ਼ਨਸ, ਤੇ ਤੁਹਾਨੂੰ ਕੀ ਦਿਖਾਉਂਦੇ ਨੇ ਜੀ? ਉੱਥੋਂ ਅੱਤਵਾਦ ਆਉਂਦਾ ਜੀ, ਨਸ਼ਾ ਆਉਂਦਾ, ਫਲਾਨ ਆਉਂਦਾ। ਨਸ਼ਾ ਤਾਂ ਸਾਰਾ ਗੁਜਰਾਤ 'ਚੋਂ ਆ ਰਿਹਾ। ਅਕਲ ਨੂੰ ਹੱਥ ਮਾਰ ਲਓ ਭਰਾਵੋ, ਆ ਦੋਵੇਂ ਬੰਨੇ ਹੱਥ। ਬਾਈ, ਆਜ਼ਾਦੀ ਵੱਲ ਨੂੰ ਤੁਰ ਪੋ, ਹੋਰ ਕੋਈ ਹੱਲ ਨਹੀਂ ਹੈ। ਕਿੰਨੇ ਕੁ ਲੋਕ ਮਰਵਾਉਂਗੇ ਆਪਣੇ? ਮੇਰੀ ਗੱਲ ਇਹਨੂੰ ਭਗਤਾਂ ਤਾਂ ਬੜੀ ਚੁਭਣੀ ਆ, ਇਹ ਗੱਦਾਰ ਹੈ ਜੀ, ਫਲਾਣਾ ਹੈ, ਢਮਕਾਣਾ। ਭਾਈ, ਕਿਸੇ ਕੋਲ ਕੋਈ ਹੱਲ ਆ, ਤੁਸੀਂ ਦੱਸ ਦਿਓ। ਜੇ ਕਿਸੇ ਕੋਲ ਕੋਈ ਹੱਲ ਆ, ਤੁਸੀਂ ਦੱਸ ਦਿਓ। ਤੁਹਾਨੂੰ ਸਿਰਫ ਅਗਲੇ ਨੇ ਜਦ ਅਗਲਿਆਂ ਨੂੰ ਲੋੜ ਆ ਬਾਰਡਰਾਂ ਤੇ, ਤੁਹਾਨੂੰ ਉਸ ਲਈ ਰੱਖਿਆ ਹੋਇਆ, ਫਸਲ ਲਗਾਉਣ ਨੂੰ ਰੱਖਿਆ ਹੋਇਆ। ਨਾ ਤੁਹਾਨੂੰ ਰੇਟ ਮਿਲੇ, ਨਾ ਕੁਛ ਮਿਲੇ, ਤੁਸੀਂ ਸਿਰਫ ਡਾਂਗਾ ਖਾਣ ਲਈ ਰੱਖੇ ਹੋਏ ਆ। ਰਾਜ ਅਗਲੇ ਕਰ ਰਹੇ ਨੇ, ਛਿੱਤਰ ਤੁਸੀਂ ਖਾ ਰਹੇ ਹੋ, ਮਿਹਨਤਾਂ ਤੁਸੀਂ ਕਰ ਰਹੇ ਹੋ। ਬੱਚੇ ਤੁਹਾਡੇ ਮਿਹਨਤ ਕਰਕੇ ਪੈਸਾ ਭੇਜਦੇ ਨੇ, ਨਾ ਮਾਂ-ਬਾਪ ਨੂੰ ਬੱਚਾ ਦਿਸਦਾ, ਨਾ ਬੱਚੇ ਨੂੰ ਮਾਂ-ਬਾਪ ਦੇ। ਇੱਥੇ ਕਿੰਨੇ ਬੱਚੇ ਮਾਰੇ ਗਏ? ਅਗਲਾ ਆਉਂਦੇ ਗੋਲੀ ਮਾਰ ਕੇ ਲੰਘ ਜਾਂਦੇ ਆ। ਮੁਗਲਾਂ ਨਾਲ ਤੁਸੀਂ ਲੜੇ, ਚੁਰਾਸੀ ਪਰਸੈਂਟ ਕੁਰਬਾਨੀਆਂ ਤੁਸੀਂ ਦਿੱਤੀਆਂ, ਤੇ ਫੇਰ ਅਸੀਂ ਅੱਤਵਾਦੀ ਆ। ਫਿਰ ਭਰਾਵਾ ਅੱਤਵਾਦੀ ਚੰਗੇ, ਫਿਰ ਇਹਦੇ ਨਾਲ ਆਪਣੀ ਅੱਡ ਦੇਸ਼ ਬਣਾ ਲਓ। ਕੋਈ ਨਹੀਂ, ਕੁੱਲੀ ਹੋਊਗੀ ਘੱਟੋ ਘੱਟ, ਤੁਹਾਨੂੰ ਜਲੀਲ ਹੁਣ ਤਾਂ ਨਹੀਂ ਹੋਣਾ ਪਊਗਾ। ਲੋਕ ਇੱਜ਼ਤ ਪਿੱਛੇ ਮਰਦੇ ਆ। ਕਿਉਂ ਇੱਜ਼ਤਾਂ ਰੋਲਦੇ ਹੋ ਯਾਰ? ਕਿਉਂ ਪੈਰਾਂ 'ਚ ਉਹਨਾਂ ਦੇ ਪੱਗਾਂ ਰੋਲਦੇ ਹੋ? ਡੱਲੇਵਾਲ ਛੱਡੋ, ਸਾਰਾ ਪੰਜਾਬ ਵੀ ਮਰ ਜੇ ਉਹਨੂੰ ਤਾਂ ਹੀ ਫਰਕ ਨਹੀਂ ਪੈਂਦਾ, ਸਾਰਾ ਹਰਿਆਣਾ ਮਰ ਜੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਤਾਂ ਸਾਲੇ ਅਫਗਾਨੀਆਂ ਦੀ ਜੁੱਤੀਆਂ ਚੱਟਦੇ ਫਿਰਦੇ ਨੇ, ਜਿਨ੍ਹਾਂ ਨੇ ਇਹਨਾਂ ਦਾ ਘਾਣ ਕੀਤਾ, ਧੀਆਂ ਟਕੇ ਟਕੇ ਵੇਚੀਆਂ, ਤੁਸੀਂ ਬਚਾਈਆਂ, ਤੁਹਾਨੂੰ ਅੱਤਵਾਦੀ ਦੱਸਦੇ ਆ, ਅਫਗਾਨੀਆਂ ਨੂੰ ਦੱਸਦੇ ਲੜਾਕੇ ਨੇ ਜੀ, ਭਰਾ ਨੇ ਸਾਡੇ। ਭਈਏ ਤੁਹਾਡੇ ਛਿੱਤਰ ਮਾਰ ਰਹੇ, ਭੁੱਖੇ ਮਰਦੇ ਆਏ ਸੀ, ਅੱਜ ਤੁਹਾਡੀਆਂ ਪੱਗਾਂ ਨੂੰ ਪੈ ਰਹੇ ਨੇ। ਬਾਈ ਜੀ, ਹੱਥ ਬੰਨੇ, ਆਜ਼ਾਦੀ ਵੱਲ ਤੁਰ ਪੋ, ਹੋਰ ਕੋਈ ਹੱਲ ਨਹੀਂ। ਜੇ ਕਿਸੇ ਕੋਲ ਕੋਈ ਹੱਲ ਹੈ ਤਾਂ ਦੱਸ ਦੇ। ਏਕਤਾ ਅਖੰਡਤਾ ਦਾ ਠੇਕਾ ਅਸੀਂ ਨਹੀਂ ਲੈ ਰੱਖਿਆ, ਉਹ ਸਰਕਾਰ ਦੀ ਵੀ ਜ਼ਿੰਮੇਵਾਰੀ ਹੈ। ਬੱਚਿਆਂ ਦੀ ਨੌਕਰੀਆਂ ਦੇ ਭਈਏ ਬੈਠੇ ਨੇ, ਸਾਡੇ ਬੱਚੇ ਇੱਥੇ ਭਾਂਡੇ ਮਾਂਜਦੇ ਫਿਰਦੇ ਨੇ। ਫਿਰ ਉੱਥੇ ਥੱਲੇ ਛੱਡਣਗੇ, ਇਹ ਟੈਕਸੀ ਵਾਲਾ ਹੈ। ਭਾਈ, ਤੁਸੀਂ ਉਜਾੜੇ ਨੇ। ਸੋਚ ਲਓ ਪੰਜਾਬ ਹਰਿਆਣੇ ਵਾਲਿਓ, ਸਭ ਕੁਝ ਤਬਾਹ ਕਰਕੇ ਲੜਨਾ ਕਿ ਪਹਿਲਾਂ ਹੀ ਕਰ ਲੈਣਾ, ਸੋਚ ਲਓ। ਜੈ ਸੀਤਾਰਾਮ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।